ਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਜੌਨਡੀਅਰ 5105 ਟਰੈਕਟਰ ਦੀ ਵੀਡੀਓ ਦੋਸਤੋ। ਕੋੜਾ ਬੰਪਰ ਟਰੈਕਟਰ ਆ, 2023 ਮਾਡਲ ਆ ਤੇ 7,25,000 ਦੀ ਡਿਮਾਂਡ ਰੱਖੀ ਗਈ ਹੈ। ਤੇ ਬਾਕੀ ਦਾ ਰੇਟ ਦੋਸਤੋ ਫਿਕਸ ਨਹੀਂ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਹਾਨੂੰ ਵੀਡੀਓ ਵਿੱਚ ਟਰੈਕਟਰ ਦਿਖਾ ਦਿੰਨੇ ਆ। ਜੌਨਡੀਅਰ 5105 ਟਰੈਕਟਰ ਆ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ ਦੋਸਤੋ, ਓਰੀਜਨਲ ਟਰੈਕਟਰ ਹੈਗਾ ਤੇ ਟਾਇਰ ਟੂਰ ਬਿਲਕੁਲ ਸਾਫ਼ ਹੈ ਦੋਸਤੋ, ਰੰਗ ਪੇਂਟ ਵੱਲੋਂ ਸਾਰਾ ਸਾਫ਼ ਆ ਦੋਸਤੋ। ਜੌਨਡੀਅਰ 5105 ਟਰੈਕਟਰ ਹੈਗਾ, ਛਤਰੀ ਲੱਗੀ ਹੋਈ ਆ, power steering dual clutch tractor ਆ। ਤੇ ਟਾਇਰਾਂ ਦੀ ਗੱਲ ਕਰੀ ਦੋਸਤੋ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਤੁਹਾਨੂੰ ਟਰੈਕਟਰ ਮਿਲੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਗੁੱਡੀਅਰ ਦੇ ਟਾਇਰ ਆਗੇ, 13 6 28 ਦੇ ਟਾਇਰ ਆ, ਰਿਮ ਰੂਮ ਬਿਲਕੁਲ ਸਾਫ਼ ਪਏ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਗੀ, 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਹੁਤ ਹੀ ਘੱਟ ਚੱਲਿਆ ਹੋਇਆ, ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ ਦੋਸਤੋ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ, ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਤੇ ਰੰਗ ਪੇਂਟ ਬਹੁਤ ਵੱਲੋਂ ਸਾਰਾ ਸਾਫ਼ ਹੈ, ਜਰ ਰਹਿਤ ਟਰੈਕਟਰ ਦੋਸਤੋ, ਪੰਜਾਬ ਨੰਬਰ ਟਰੈਕਟਰ ਆ, ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਦੋਸਤੋ। ਤੇ ਬਾਕੀ ਗੁੱਡੀਅਰ ਦੇ ਟਾਇਰ ਹੈਗੇ, 13 6 28 ਦੇ ਟਾਇਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਮਿਲੂ ਤੁਹਾਨੂੰ। ਤਿੰਨ ਸਿਲੰਡਰ ਆ ਦੋਸਤੋ ਤੇ 60 HP ਦੀ ਪਾਵਰ ਦੇ ਨਾਲ ਟਰੈਕਟਰ ਦੋਸਤੋ ਇਹ। ਟਾਇਰ ਟੂਰ ਬਿਲਕੁਲ ਸਾਫ਼ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਵਧੀਆ ਬਹੁਤ ਹੀ ਘੱਟ ਚਲਾਇਆ ਹੋਇਆ ਟਰੈਕਟਰ ਦੋਸਤੋ, ਤਿੰਨ ਸਿਲੰਡਰ, ਇੰਜਣ ਗੇਅਰ ਵੱਲ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਬਾਕੀ ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਗਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ।